ਕੱਲ ਦੇਰ ਸ਼ਾਮ ਜਿਸ ਤਰੀਕੇ ਦੇ ਨਾਲ ਮੌਸਮ ਬਦਲਿਆ, ਮੌਸਮ ਬਦਲਣ ਤੋਂ ਬਾਅਦ ਜਿਹੜਾ ਮੌਸਮ ਦਾ ਮਿਜ਼ਾਜ ਸੀਗਾ ਉਹ ਸੁਹਾਨਾ ਹੋ ਗਿਆ, ਪਰ ਇਸ ਦੇ ਨਾਲ ਹੀ ਜਿਹੜਾ ਹੈ ਚੀਜ਼ਾਂ ਦਾ ਵੀ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਕਈ ਜਗ੍ਹਾ ਤੇ ਪੇੜ ਡਿੱਗੇ ਨੇ ਤੇ ਕਈ ਜਗ੍ਹਾ ਤੇ ਪੋਲ ਨੀਚੇ ਡਿੱਗੇ ਨੇ। ਇੱਕ ਪਾਸਪੋਰਟ ਦਫ਼ਤਰ ਦੇ ਸਾਹਮਣੇ ਪੋਲ ਲੱਗਾ ਹੈ ਜਿਹੜਾ ਟੇਢਾ ਹੋ ਗਿਆ। ਕੁਝ ਦੂਰੀ ਤੇ ਇੱਕ ਹੋਰ ਜਿਹੜਾ ਸਾਈਨ ਬੋਰਡ ਸੀਗਾ ਉਹ ਸੜਕ ਦੇ ਵਿਚਕਾਰ ਡਿੱਗ ਗਿਆ। ਤੁਹਾਨੂੰ ਇਹ ਤਸਵੀਰਾਂ ਦਿਖਾ ਦਈਏ, ਜਿਹੜਾ ਪੋਲ ਟੇਢਾ ਹੋਇਆ ਤੇ ਉਸ ਤੋਂ ਬਾਅਦ ਅੱਗੇ ਦੀ ਜਿਹੜੀ ਤਸਵੀਰ ਹੈ, ਕਿਉਂਕਿ ਜਿਹੜਾ ਅੱਗੇ ਪੋਲ ਆ ਉਹ ਸੜਕ ਦੇ ਵਿਚਕਾਰ ਡਿੱਗ ਗਿਆ। ਹਾਲੇ ਤੱਕ ਪ੍ਰਸ਼ਾਸਨ ਨੇ ਉਸ ਨੂੰ ਚੱਕਣ ਦੀ ਕੋਈ ਸੋਚਿਆ ਨਹੀਂ ਕਿ ਜਾਂ ਪ੍ਰਸ਼ਾਸਨ ਤੱਕ ਇਹ ਗੱਲ ਨਹੀਂ ਪਹੁੰਚੀ ਕਿ ਜਿਹੜੀ ਆ ਪੋਲ ਸੜਕ ਦੇ ਵਿੱਚ ਡਿੱਗਿਆ ਹੋਇਆ, ਕੋਈ ਵੱਡਾ ਹਾਦਸਾ ਹੋ ਸਕਦਾ ਹੈ, ਕਿਉਂਕਿ ਟ੍ਰੈਫਿਕ ਹੁੰਦਾ ਹੈ, ਕਿਉਂਕਿ ਬੱਸਾਂ ਨੇ ਬੱਸ ਅੱਡੇ ਜਾਣਾ ਤੇ ਰਸਤੇ ਦੇ ਵਿੱਚ ਜਿਹੜਾ ਪੋਲ ਸੜਕ ਦੇ ਵਿੱਚ ਡਿੱਗ ਗਿਆ। ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਪੋਲ ਦੀਆਂ ਹੈ, ਉਹ ਕੁਛ ਦੂਰੀ ਤੇ ਪਹਿਲਾਂ ਇੱਕ ਪੋਲ ਹੈ ਉਹ ਟੇਢਾ ਹੋਇਆ ਹੋਇਆ ਹੈ, ਉਹ ਵੀ ਗਿਰਨ ਦੇ ਆਸਾਰ ਹੈ, ਕਿਉਂਕਿ ਰਾਤ ਨੂੰ ਕੱਲ ਮੌਸਮ ਜਿਹੜਾ ਹੈ ਬਦਲਦਾ ਇੱਕੋ ਦਮ ਤੇ ਹਨੇਰੀ ਚੱਲਦੀ ਹੈ, ਬਾਰਿਸ਼ ਆਉਂਦੀ, ਜਿਸ ਦੇ ਕਾਰਨ ਕਈ ਥਾਵਾਂ ਤੇ ਪੇੜ ਡਿੱਗਣ ਦੀ ਖਬਰ ਸਾਹਮਣੇ ਆਈ ਸੀ ਤੇ ਕਈ ਥਾਵਾਂ ਤੇ ਖੰਭੇ ਤੱਕ ਡਿੱਗੇ ਸੀਗੇ। ਗੱਲ ਕਰੀਏ ਕੱਲ ਪਟਿਆਲਾ ਦੇ ਵਿੱਚ ਵੀ ਇੱਕ ਪੋਲ ਡਿੱਗਦਾ ਬਿਜਲੀ ਦਾ ਤੇ ਜਿਸ ਦੇ ਨਾਲ ਉਹ ਜਿਹੜੇ ਸੀਨੀਅਰ ਪੱਤਰਕਾਰ ਸੀਗੇ ਇੱਕ ਚੈਨਲ ਦੇ, ANI channel ਦੇ, ਉਹਨਾਂ ਦੀ ਵੀ ਉਸ ਪੋਲ ਡਿੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਤੇ ਇੱਕ ਪੋਲ ਹੁਣ ਲੁਧਿਆਣਾ ਦੇ ਵਿੱਚ ਕੱਲ ਰਾਤ ਦਾ ਜਿਹੜਾ ਸੜਕ ਤੇ ਡਿੱਗਿਆ ਹੋਇਆ ਹੈ। ਪ੍ਰਸ਼ਾਸਨ ਦਾ ਧਿਆਨ ਇਸ ਵੱਲ ਨਹੀਂ ਗਿਆ ਕਿ ਹਨੇਰੀ ਦੇ ਕਾਰਨ ਜਿਹੜਾ ਇਹ ਪੋਲ ਸੜਕ ਦੇ ਉੱਤੇ ਡਿੱਗਿਆ ਹੋਇਆ ਹੈ ਤੇ ਕਈ ਵਾਹਨਾਂ ਨੂੰ ਵੀ ਇਹਦਾ ਟ੍ਰੈਫਿਕ ਦੇ ਵਿੱਚ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਟ੍ਰੈਫਿਕ ਬੜੀ ਡਿਸਟਰਬ ਹੋ ਰਹੀ ਹੈ ਇਸ ਦੇ ਕਾਰਨ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਿਹੜੇ ਆ ਪੋਲ ਸੜਕ ਦੇ ਵਿੱਚ ਪਿਆ ਤੇ ਪਿੱਛੋਂ ਜਿਹੜਾ ਟ੍ਰੈਫਿਕ ਆਉਂਦਾ ਆਤਮ ਨਗਰ ਪਾਰਕ ਦੇ ਵੱਲੋਂ ਬੱਸ ਅੱਡੇ ਨੂੰ ਜਿਹੜਾ ਜਾਂਦਾ, ਉਸ ਨੂੰ ਬੜਾ ਜਿਹੜੀ ਖਮਿਆਜਾ ਭੁਗਤਣਾ ਪੈਂਦਾ ਹੈ ਟ੍ਰੈਫਿਕ ਨੂੰ, ਕਿਉਂਕਿ ਸੜਕ ਦੇ ਵਿੱਚ ਘਾਹ ਡਿੱਗਿਆ ਹੋਇਆ। ਇਹ ਸਾਈਨ ਬੋਰਡ ਹੈ, ਕਿਉਂਕਿ ਪਬਲਿਸਿਟੀ ਬੋਰਡ ਕਹਿ ਸਕਦੇ, ਕਿਉਂਕਿ ਇਹਦੇ ਉੱਤੇ ਇਸ਼ਤਿਹਾਰ ਲਗਾਏ ਜਾ ਰਹੇ ਸੀਗੇ। ਤੇ ਜਿਹੜਾ ਪਿੱਛੇ ਦੂਸਰਾ ਪੋਲ ਹੈ ਉਹ ਟੇਢਾ ਹੋ ਚੁੱਕਾ ਹੈ ਤੇ ਪ੍ਰਸ਼ਾਸਨ ਹਾਲੇ ਤੱਕ ਇਸ ਨੂੰ ਚੱਕਣ ਨਹੀਂ ਆਇਆ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ news Ludhiana.